11 ਅਗਸਤ ਨੂੰ ਲੈ ਕੇ ਜਥੇਦਾਰ gurpartapsinghwadala ਦੇ ਵੱਲੋਂ ਵੱਡਾ ਬਿਆਨ ਦਿੱਤਾ ਗਿਆ ਹੈ। ਜਦੋਂ ਮੀਡੀਆ ਦੇ ਵੱਲੋਂ ਸੁਖਬੀਰ ਸਿੰਘ ਬਾਦਲ ਨੇ ਹੱਥ ਜੋੜ ਕੇ ਮੁਆਫੀ ਮੰਗੀ ਸੀ ਕਿ ਜਿੰਨੇ ਵੀ ਲੋਕ ਰੁੱਸ ਕੇ ਗਏ ਨੇ ਪਾਰਟੀ ਦੇ ਵਿੱਚੋਂ, ਉਹ ਵਾਪਸ ਆ ਜਾਣ, ਰੁੱਸਿਆਂ ਨੂੰ ਮਨਾਉਣ ਦੀ ਲਗਾਤਾਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ, ਤਾਂ ਉਸ ਨੂੰ ਲੈ ਕੇ ਜਥੇਦਾਰ ਵਡਾਲਾ ਸਾਹਿਬ ਨੇ ਕਿਹਾ ਕਿ ਹੁਣ ਜਿੰਨੀਆਂ ਮਰਜ਼ੀ ਮੁਆਫੀਆਂ ਮੰਗ ਲੈਣ, ਕਿਉਂਕਿ ਇਹਨਾਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਤੋਂ ਭੱਜਣਾ ਨਹੀਂ ਸੀ ਚਾਹੀਦਾ, ਕਿਉਂਕਿ ਉਸ ਸਮੇਂ ਜੋ 7 ਮੈਂਬਰੀ ਕਮੇਟੀ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਬਣਨ ਦਾ ਐਲਾਨ ਹੋਇਆ ਸੀ, ਉਹਨਾਂ ਹੁਕਮਾਂ ਨੂੰ ਅਕਾਲੀ ਦਲ ਦੇ ਵੱਲੋਂ ਨਹੀਂ ਮੰਨਿਆ ਗਿਆ। 7 ਮੈਂਬਰੀ ਕਮੇਟੀ ਦੇ ਵਿੱਚੋਂ 2 ਮੈਂਬਰਾਂ ਦੇ ਵੱਲੋਂ ਅਸਤੀਫਾ ਦੇ ਦਿੱਤਾ ਗਿਆ ਸੀ। ਹਾਲਾਂਕਿ 5 ਮੈਂਬਰੀ ਕਮੇਟੀ ਰਹਿ ਗਈ ਸੀ, ਜਿਨ੍ਹਾਂ ਦੇ ਵੱਲੋਂ ਮੈਂਬਰਸ਼ਿਪ ਭਰਤੀ ਮੁਹਿੰਮ ਸ਼ੁਰੂ ਕੀਤੀ ਗਈ ਸੀ ਤੇ ਹੁਣ 15 ਲੱਖ ਤੋਂ ਵੱਧ ਮੈਂਬਰ ਭਰਤੀ ਕਰਨ ਦਾ ਇਹਨਾਂ ਦੇ ਵੱਲੋਂ ਦਾਅਵਾ ਵੀ ਕੀਤਾ ਜਾ ਰਿਹਾ ਹੈ। ਤਾਂ ਗੁਰਪ੍ਰਤਾਪ ਸਿੰਘ ਵਡਾਲਾ ਨੇ 11 ਅਗਸਤ ਨੂੰ ਲੈ ਕੇ ਜਦੋਂ ਉਹਨਾਂ ਦੇ ਵੱਲੋਂ ਇਹ ਪੁੱਛਿਆ ਗਿਆ ਕਿ ਇਜਲਾਸ ਕਿੱਥੇ ਕਰਨਾ, ਤਾਂ ਉਹਨਾਂ ਨੇ ਕਿਹਾ ਕਿ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਸਾਡਾ ਇਜਲਾਸ ਹੋਵੇਗਾ। ਹਾਲਾਂਕਿ ਅਜੇ ਤੱਕ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਇਜਲਾਸ ਕਰਨ ਦੀ ਆਗਿਆ ਨਹੀਂ ਮਿਲੀ, ਇਹ ਮੁੱਦਾ ਵਿਚਾਲੇ ਹੀ ਲਟਕਦਾ ਜਾ ਰਿਹਾ ਹੈ। ਪਰ ਜਥੇਦਾਰ ਵਡਾਲਾ ਦਾ ਕਹਿਣਾ ਹੈ ਕਿ ਅਸੀਂ ਇਜਲਾਸ ਤੇਜਾ ਸਿੰਘ ਸਮੁੰਦਰੀ ਹਾਲ ਦੇ ਵਿੱਚ ਹੀ ਕਰਾਂਗੇ। ਹੋਰ ਕੀ ਕੁਝ ਕਹਿਣਾ ਸੀ ਉਹਨਾਂ ਦਾ, ਤੁਸੀਂ ਵੀ ਸੁਣੋ।
ਚਲੋ ਕੋਈ ਉਹਦੇ ਬਾਰੇ ਚਰਚਾ ਨਹੀਂ ਹੋਈ ਸੀ, ਕਿਸੇ ਕੰਟਰੋਵਰਸੀ 'ਚ ਨਹੀਂ ਪੈਣਾ ਤੇ ਹਜੇ ਤੇਜਾ ਸਿੰਘ ਸਮੁੰਦਰੀ ਹਾਲ ਦਾ ਫੈਸਲਾ ਨਹੀਂ ਕੀਤਾ। ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫੈਸਲਾ ਆਊਗਾ, ਉਦੋਂ ਦੇਖਾਂਗੇ ਆਪਾਂ ਕੀ ਉਹਦਾ ਪ੍ਰਤੀਕਰਮ।
ਕੋਈ ਸਬਸਟੀਟਿਊਟ ਜਗ੍ਹਾ ਪਹਿਲਾਂ ਡਿਸਾਈਡ ਕਰੀ ਹੈ ਜੀ ਕਿ ਆਖਰ ਇੰਨਾ ਵੱਡਾ ਪ੍ਰੋਗਰਾਮ ਜਦੋਂ ਹੋਣਾ ਹੈ?
ਨਹੀਂ ਜੀ, ਨਹੀਂ, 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 ਬਿਲਕੁਲ ਨਹੀਂ ਜੀ।
ਯਾਨੀ ਇਜਲਾਸ ਬੁਲਾਉਣ ਜਾ ਰਹੇ ਹੋ?
ਅਸੀਂ ਤਾਂ ਤੇਜਾ ਸਿੰਘ ਸਮੁੰਦਰੀ ਹਾਲ 'ਚ ਹੀ ਕਰਨਾ ਆ।
11 ਤਰੀਕ ਨੂੰ ਇਜਲਾਸ ਹੋਏਗਾ?
ਬਿਲਕੁਲ ਹੋਊਗਾ ਜੀ।
ਅੱਜ ਸੁਖਬੀਰ ਬਾਦਲ ਮਾਫੀ ਮੰਗ ਰਹੇ, ਕਹਿੰਦੇ ਮੇਰੇ ਤੋਂ ਨਾਰਾਜ਼ ਹੋ ਕੇ ਜਿਹੜੇ ਗਏ ਸੀ, ਮੈਂ ਉਹਨਾਂ ਤੋਂ ਹੱਥ ਜੋੜ ਕੇ ਮਾਫੀ ਮੰਗਦਾ। ਮੁੜ ਕਹਿੰਦੇ ਮਾਂ ਪਾਰਟੀ ਦੇ ਵਿੱਚ ਆਉਣ ਸਾਰੇ।
ਚਲੋ ਗੱਲ ਇੱਦਾਂ ਜੀ ਵੀ ਮਾਫੀ ਤਾਂ ਮੰਗੀ ਸੀ, ਅਕਾਲ ਤਖਤ ਸਾਹਿਬ ਜਾ ਕੇ ਖਿਮਾ ਜਾਚਨਾ ਕੀਤੀ ਸੀ, ਪਰ ਬੜੇ ਇਸ ਗੱਲ ਦਾ ਸਾਨੂੰ ਅਫਸੋਸ ਵੀ ਆ ਤੇ ਮਤਲਬ ਦੁੱਖ ਵੀ ਆਉਂਦਾ ਆ ਕਿ ਐਡੀ ਵੱਡੀ ਸੇਵਾ ਉਹਨਾਂ ਨੇ ਕੀਤੀ ਆ ਪੰਜਾਬ ਦੀ, ਪੰਥ ਦੀ, ਤੇ ਉਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਹੁਕਮਨਾਮਿਆਂ ਤੋਂ ਭੱਜਣਾ ਨਹੀਂ ਸੀ ਚਾਹੀਦਾ। ਅੱਜ ਲੱਖ ਵਾਰੀ ਮਾਫੀਆਂ ਮੰਗਣ, ਪਹਿਲਾਂ ਵੀ ਮੰਗੀਆਂ, ਉਹ ਕੋਈ ਬਹੁਤਾ ਉਹਨਾਂ ਦਾ ਮਤਲਬ ਨਹੀਂਗਾ, ਕੋਈ ਬਹੁਤੀਆਂ ਉਹ ਮਾਇਨੇ ਨਹੀਂ ਰਖਾਉਂਦੀਆਂ। ਅਕਾਲ ਤਖਤ ਸਾਹਿਬ ਦੇ ਹੁਕਮਾਂ ਤੇ ਪਹਿਰਾ ਦੇਣਾ ਚਾਹੀਦਾ ਸੀਗਾ। 7 ਮੈਂਬਰੀ ਕਮੇਟੀ ਨੂੰ ਭਰਤੀ ਕਰਨੀ ਚਾਹੀਦੀ ਸੀ। ਅਸਤੀਫੇ ਉਦੋਂ ਹੀ ਆਉਣੇ ਚਾਹੀਦੇ ਸੀ ਜਦੋਂ ਸਿੰਘ ਸਾਹਿਬਾਨ ਨੇ ਕਿਹਾ ਸੀਗਾ, ਤੇ ਹੁਕਮਨਾਮੇ ਇਨ ਬਿਨ ਲਾਗੂ ਹੋਣੇ ਚਾਹੀਦੇ ਸੀ। ਦੇਖੋ, ਮਤੇ ਦਾ ਕੋਈ ਸੰਬੰਧ ਨਹੀਂਗਾ 11 ਤਰੀਕ ਦੇ ਇਜਲਾਸ ਨਾਲ। ਮਤਾ ਤਾਂ ਚਲੋ ਉਹਨਾਂ ਨੇ ਆਪਣੇ ਹਿਸਾਬ ਨਾਲ ਆਪਣੀ ਮੀਟਿੰਗ ਕਰਕੇ ਉਹਨਾਂ ਨੇ ਇੱਕ ਸੁਨੇਹਾ ਦਿੱਤਾ ਪੰਥ ਨੂੰ, ਤੇ ਅਸੀਂ ਆਪਣਾ ਇਜਲਾਸ ਕਰਨਾ, because ਪਹਿਲਾਂ ਹੀ ਅਕਾਲ ਤਖਤ ਸਾਹਿਬ ਦਾ ਹੁਕਮਨਾਮਾ ਆਇਆ, ਅਸੀਂ ਤਾਂ ਉਹਨੂੰ ਨੇਪਰੇ ਚਾੜ੍ਹਨਾ, ਉਹ 'ਤੇ ਪਹਿਰਾ ਦੇਣਾ ਆ।
ਅੱਜ ਦੀ ਮੀਟਿੰਗ 'ਚ ਸਾਰੇ ਲੀਡਰ ਤੁਸੀਂ ਇਕੱਠੇ ਸੀ?
ਕਿਉਂਕਿ ਬੀਬੀ ਜੀ ਕਹਿੰਦੇ ਨਾਰਾਜ਼ ਹੋ ਕੇ ਬਾਹਰ
ਬੀਬੀ ਜੀ
ਉਹ
ਆ ਰਹੇ।
ਦਰਵਾਜ਼ਾ ਖੋਲ ਕੇ ਬਾਹਰ ਜਾਣ ਦੀ ਕੋਸ਼ਿਸ਼ ਕਰ ਰਹੇ
ਮੇਰੀ ਸੁਣੋ ਗੱਲ ਜੀ, ਇਹ ਡੈਮੋਕ੍ਰੇਸੀ ਆ, ਡੈਮੋਕ੍ਰੇਸੀ ਆ, ਥੋੜ੍ਹਾ ਬਹੁਤਾ ਤਾਂ ਹੋਣਾ ਹੀ ਹੁੰਦਾ।
ਤਲਖੀ ਹੋਈ, ਤਲਖੀ ਹੋਈ।
ਤਲਖੀ ਕਿਹੜੀ ਤਲਖੀ?
ਤਲਖੀ ਨਹੀਂ, ਤਲਖੀ ਨਹੀਂ, ਥੋੜ੍ਹੀ ਬਹੁਤੀ ਹੁੰਦਾ ਕਈ ਵਾਰੀ, ਕਈ ਵਾਰੀ ਨਹੀਂ।
ਸਹਿਮਤੀ ਕਿੱਥੇ ਹੋਈ? ਉਹ ਕਹਿੰਦੇ ਵੀ ਡੈਮੋਕ੍ਰੇਸੀ ਦੇ ਵੇ ਨਾਲ ਅਸੀਂ VOTING ਕਰਾਉਣਾ ਚਾਹੁੰਦੇ।
ਡੈਮੋਕ੍ਰੇਸੀ ਨਾਲ ਤਾਂ ਚਲੋ ਸਾਰਿਆਂ ਦੀ ਰਾਏ ਨਾਲ ਹੀ ਬਣਨਾ ਆ, ਡੈਮੋਕ੍ਰੈਟਿਕ ਸਿਸਟਮ ਨਾਲ ਹੀ ਬਣਨਾ ਆ, ਪਰ because ਇਹ ਅਸਲੀ ਜਮਹੂਰੀਅਤ ਇੱਥੇ ਨਜ਼ਰ ਆਉਂਦੀ ਆ। ਉਹ ਜਿਹੜੀ ਜਮਹੂਰੀਅਤ ਹੁੰਦੀ ਨਾ ਵੀ ਲਿਫਾਫੇ ਚੋਂ ਜੇਬ ਚੋਂ ਕੱਢ ਦਿਓ ਤੇ ਉਹਨੂੰ ਫਲਾਣੇ ਨੂੰ ਅਧਿਕਾਰ ਦੇ ਦਿਓ, ਉਹ ਹੈ ਨਹੀਂਗਾ। ਮਤਲਬ ਸਾਰਿਆਂ ਦੀ ਸਲਾਹ ਨਾਲ, ਸਾਰਿਆਂ ਦੀ ਗੱਲਬਾਤ ਨਾਲ ਸਭ ਨੂੰ ਮੌਕਾ ਦਿੱਤਾ, ਉਹਦੇ ਮੁਤਾਬਕ ਹੀ ਜੋ ਡੈਲੀਗੇਟ ਚਾਹੁੰਦੇ ਆ ਅਲਟੀਮੇਟਲੀ ਉਹ ਹੋਣਾ ਆ।
ਕਿਆ ਪ੍ਰਧਾਨਗੀ ਨੂੰ ਲੈ ਕੇ ਦੋ ਸੁਰ ਹੋ ਰਹੇ ਖੜੇ?
ਨਹੀਂ, ਦੇਖੋ, ਮਤਲਬ ਇਹ ਮੈਂ ਫੇਰ ਕਹਿੰਦਾ ਲੋਕਤੰਤਰ ਆ, 2 ਦੇ 3 ਹੋ ਸਕਦੇ, 4 ਹੋ ਸਕਦੇ ਆ, ਹਰ ਇੱਕ ਦਾ ਰਾਈਟ ਹੈਗਾ ਆ। ਕੋਈ ਆਪਾਂ
ਬੀਬੀ ਜੀ ਨੇ ਡਿਕਲੇਅਰ ਕਰਤਾ ਉਹ ਚੋਣ ਲੜਨਗੇ?
ਕਿਸੇ ਨੂੰ ਨਹੀਂ ਰੋਕ ਸਕਦੇ। ਨਹੀਂ, ਕਿਸੇ ਨੇ ਡਿਕਲੇਅਰ ਨਹੀਂ ਕੀਤਾ, ਕਿਸੇ ਨੇ ਨਹੀਂ ਇਹ ਗੱਲ ਆਖੀ। ਸਿਰਫ ਜੋ ਡੈਲੀਗੇਟਾਂ ਦੀ ਭਾਵਨਾ ਆ ਉਹਦੇ ਬਾਰੇ ਚਰਚਾ ਹੋਈ ਆ ਵੀ ਆਪਾਂ ਇਸ ਜਿਹੜੀ ਪ੍ਰਕਿਰਿਆ ਨੂੰ ਨੇਪਰੇ ਚਾੜਨਾ ਆ, ਇਹਨੂੰ ਇਹਦਾ ਅੰਜਾਮ ਦੇਣਾ ਆ 11 ਤਰੀਕ ਨੂੰ, ਉਹਨੂੰ ਆਪਾਂ ਸਾਰੇ ਸਹਿਮਤੀ ਦੇ ਆਪਣੇ ਉਹਨਾਂ ਭਾਵਨਾ ਨਾਲ ਕਰੀਏ, ਪਰ ਸਹਿਮਤੀ ਹੋਵੇ ਜੋ ਡੈਲੀਗੇਟ ਚਾਹੁੰਦੇ ਉਹਦੇ ਮੁਤਾਬਕ।
ਪ੍ਰਧਾਨ ਸਰਬ ਸਹਿਮਤੀ ਨਾਲ ਹੋਏਗਾ ਜਾਂ ਦੋ ਚਿਹਰੇ ਸਾਹਮਣੇ ਹੋਣਗੇ ਜਾਂ ਚੋਣ ਹੋਏਗੀ?
ਨਹੀਂ, ਦੇਖੋ, ਸਾਰੇ ਫੈਸਲੇ ਪਰਮਾਤਮਾ ਦੀ ਕਿਰਪਾ ਨਾਲ ਸਹਿਮਤੀ ਨਾਲ ਹੋਣਗੇ।
ਵਡਾਲਾ ਸਾਹਿਬ, ਇੱਕ ਗੱਲ ਦੱਸੋ, ਪ੍ਰਧਾਨ ਚੁਣ ਕੇ ਜਾਓਗੇ ਕਿੱਧਰ? ਪਾਰਟੀ ਨਵੀਂ ਬਣਾਓਗੇ, ਅਕਾਲੀ ਦਲ ਵਿੱਚ ਜਾਓਗੇ? ਜੇ ਅਕਾਲੀ ਦਲ ਵਿੱਚ ਜਾਂਦੇ ਹੋ ਤਾਂ ਫਿਰ ਉਹ ਪ੍ਰਧਾਨ ਤੋਂ ਪਹਿਲਾਂ ਵੀ ਜਾ ਸਕਦੇ ਹੋ, ਕਿਸ ਤਰੀਕੇ ਦਾ ਹੋਏਗਾ?
ਇੱਦਾਂ ਹੈ ਜੀ, ਇੱਦਾਂ ਆ, ਜਦੋਂ ਪ੍ਰਧਾਨ ਚੁਣਿਆ ਗਿਆ ਇਹਦਾ ਮਤਲਬ ਉਹਦੀ ਕੋਈ ਪਾਰਟੀ ਆ, ਉਸ ਪ੍ਰਧਾਨ ਦੀ ਜਥੇਬੰਦੀ ਆ।
ਯਾਨੀ ਕਿ ਪਾਰਟੀ
ਪਾਰਟੀ ਨਵੀਂ ਬਣਾਓਗੇ ਜਾਣੀ ਕਿ?
ਅਸੀਂ ਡੈਲੀਗੇਟ ਬਣਾਏ ਆ। ਮਤਲਬ ਇਹ ਤਾਂ ਜੇ ਹੁਣ ਜਦੋਂ ਪ੍ਰਧਾਨ ਬਣ ਗਿਆ, ਇੱਕ ਪਾਰਟੀ ਦੇ ਦੋ ਪ੍ਰਧਾਨ ਤਾਂ ਹੋ ਨਹੀਂ ਸਕਦੇ। ਜਿਹੜਾ ਪਹਿਲਾਂ ਬਣ ਗਿਆ, ਜਿਵੇਂ ਬਣਿਆ, ਉਹ ਗੱਲ ਲੋਕਾਂ ਦੇ ਸਾਹਮਣੇ ਹੀ ਆ।
ਇਹ ਉਸ ਤੋਂ ਬਾਅਦ ਇਹ ਅਕਾਲੀ ਦਲ ਦੀ
ਨਹੀਂ, ਜੇ
ਹੁਣ ਇਹ
ਰੂਪਰੇਖਾ ਕੀ ਹੋਏਗੀ?
ਅਕਾਲੀ ਦਲ ਵੱਖਰਾ ਹੋਏਗਾ ਕੋਈ?
ਦੇਖੋ, ਵੱਖਰਾ ਵੱਖਰਾ ਹੁੰਦਾ ਜਾਂ ਅਲੱਗਾ ਹੁੰਦਾ, ਇਹ ਤਾਂ 11 ਤਰੀਕ ਨੂੰ ਪਤਾ ਲੱਗ ਜੂਗਾ। ਪਰ ਅਸੀਂ ਆਪਣੇ ਜੋ ਸਾਨੂੰ ਹੁਕਮਨਾਮਾ ਜਾਰੀ ਹੋਇਆ ਸੀ ਵੀ ਡੈਲੀਗੇਟਾਂ ਦੀ ਉਹ ਕਰੋ ਇਲੈਕਸ਼ਨ, ਉਸ ਤੋਂ ਬਾਅਦ ਅਹੁਦੇਦਾਰੇ ਕਾਇਮ ਕਰੋ ਐਂਡ ਪ੍ਰਧਾਨ ਦੀ ਚੋਣ ਕਰੋ।
ਪਰ ਵਡਾਲਾ ਸਾਹਿਬ, ਜੇ ਇੱਕ ਵੱਖਰਾ ਵੱਖਰਾ ਅਕਾਲੀ ਦਲ ਹੁੰਦਾ ਫਿਰ ਤਾਂ ਉਸ ਹੁਕਮਨਾਮੇ ਤੇ ਤੁਸੀਂ ਵੀ ਨਹੀਂ ਪਾਲਣਾ ਕੀਤੀ, ਫਿਰ ਇੱਕ ਚੁੱਲ੍ਹਾ ਹੋਰ ਖੁੱਲ ਜਾਏਗਾ।
ਤੇ ਜਿਹੜਾ ਅੱਜ
ਗੱਲ ਇੱਦਾਂ ਜੀ ਵੀ ਸਾਨੂੰ ਜਿਹੜਾ ਹੁਕਮਨਾਮਾ ਹੋਇਆ ਵੀ ਤੁਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨ ਵਾਸਤੇ ਆਪਣੇ ਭਰਤੀ ਕਰੋ, ਡੈਲੀਗੇਟ ਬਣਾਓ ਤੇ ਡੈਲੀਗੇਟਾਂ ਤੋਂ ਬਾਅਦ ਆਪਣਾ ਜਿਹੜਾ ਹੈ ਪ੍ਰਧਾਨ ਚੁਣੋ, ਜੋ ਅਸੀਂ ਜੋ ਹੁਕਮਨਾਮੇ ਦੀ ਰੋਸ਼ਨੀ 'ਚ ਕਰ ਰਹੇ ਹਾਂ।
ਬੜਾ ਸਾਹਿਬ, ਜਿਹੜਾ ਸੁਖਬੀਰ ਬਾਦਲ ਨੇ ਮਾਫੀ ਮੰਗ ਕੇ ਤੁਹਾਨੂੰ ਸੱਦਾ ਦਿੱਤਾ ਹੈ, ਨਹੀਂ ਤਿਆਰ ਵਾਪਸ ਜਾਣ ਲਈ?
ਇੱਦਾਂ ਆ, ਮਤਲਬ ਇਹ ਸਵਾਲ ਦਾ ਕੋਈ ਮਤਲਬ ਨਹੀਂ ਹੈਗਾ, because ਉਹਨਾਂ ਨੇ ਪਹਿਲਾਂ ਵੀ ਕਈ ਵਾਰੀ ਮਾਫੀ ਮੰਗੀ ਆ। ਮਾਫੀ ਮੈਂ ਤੁਹਾਨੂੰ ਪਹਿਲਾਂ ਕਹਿ ਕੇ ਹਟਿਆ, ਮਾਫੀ ਉਹਨਾਂ ਨੇ ਖਿਮਾ ਜਾਚਨਾ ਕੀਤੀ ਅਕਾਲ ਤਖਤ ਸਾਹਿਬ ਜਾ ਕੇ। ਉਹ ਕਹਿੰਦੇ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ, ਪਰ ਉਹਨਾਂ ਨੇ ਸਮਰਪਿਤ ਹੋਣ ਦਾ ਕੋਈ ਉਹਦੀ ਆਪਣੇ ਜ਼ਾਹਰ ਨਹੀਂ ਕੀਤਾ, ਕੋਈ ਦਿਖਾਇਆ ਨਹੀਂ।
ਪਰ ਪੰਥਕ ਮੈਸੇਜ ਨਹੀਂ ਜਾਊਗਾ ਜੀ ਇਹਦਾ?
ਉਹਨਾਂ ਦੀ ਜਿਹੜੀ ਆਪਣੀ ਵਿਚਾਰ ਸੋਚ ਸੀਗੀ, ਇਹ ਸੀਗੀ ਵੀ ਮੈਂ ਇਹ ਗੱਲ ਨੂੰ ਨਹੀਂ ਮੰਨਦਾ, ਤੇ ਇਸ ਕਰਕੇ ਉਹਨਾਂ ਨੇ 7 ਮੈਂਬਰੀ ਕਮੇਟੀ ਨੂੰ ਮੰਨਿਆ ਨਹੀਂ।
ਪਰ ਪੰਥਕ ਮੈਸੇਜ ਨਹੀਂ ਜਾਊਗਾ ਕਿ ਜਦੋਂ ਬਾਰੀ-ਬਾਰੀ ਸੁਖਬੀਰ ਬਾਦਲ ਮਾਫੀ ਮੰਗ ਰਹੇ ਨੇ ਜੀ, ਜਿਹੜੇ ਦੂਸਰੇ ਲੀਡਰ ਨੇ ਉਹ ਨਹੀਂ ਮੰਨ ਰਹੇ ਹੈਗੇ ਗੱਲ ਨੂੰ?
ਉਹ ਅਕਾਲ ਤਖਤ ਸਾਹਿਬ ਤੋਂ ਵੱਡਾ ਕੌਣ ਆ?
ਉਹਦੇ 'ਚ ਤਾਂ ਮਤਾ ਲਿਆਂਦਾ ਜੀ, ਉਹ ਮਤੇ ਨੂੰ ਜੇ ਦੇਖੀਏ ਤਾਂ ਉਹ ਕਿਤੇ ਨਾ
ਪਰ ਵਡਾਲਾ ਸਾਹਿਬ, ਗੱਲ ਤਾਂ
ਨਹੀਂ,
ਕਿਤੇ ਲੱਗਦਾ ਕਿ
ਇਹ ਹੈ ਨਾ ਕਿ ਮੀਟਿੰਗ ਕਰਕੇ ਮਸਲਾ ਹੱਲ ਹੋ ਜਾਂਦਾ।
ਮਤਾ ਮੈਂ ਤਾਂ ਗੱਲ ਕਰਦਾ ਆ ਭਾਈ ਸਾਹਿਬ 2 ਤਰੀਕ ਦੇ ਹੁਕਮਨਾਮਿਆਂ ਦੀ, ਉਹਦੀ ਗੱਲ ਕਰੋ,
ਅੱਛਾ
ਤੇ ਇੱਕ ਜਿਹੜੀ
ਠੀਕ ਹੈ।
ਵਡਾਲਾ ਸਾਹਿਬ, ਤੁਸੀਂ ਵੀ ਡੈਲੀਗੇਟ ਬਣਾ ਲਏ।
ਬੀਬੀ ਜਗੀਰ ਕੌਰ ਕਹਿ ਰਹੇ ਹੈ ਕਿ ਉਹ ਉਸ ਮਤੇ ਨੂੰ ਨਹੀਂ ਮੰਨਦੇ, ਜਥੇਦਾਰ ਨੂੰ ਜਥੇਦਾਰ ਨਹੀਂ ਮੰਨਦੇ।
ਜਥੇਦਾਰ ਉਹ ਕਹਿੰਦੇ ਜਥੇ, ਹਾਂ, ਤੁਸੀਂ ਮੰਨਦੇ ਜਾਂ ਨਹੀਂ ਮੰਨਦੇ?
ਚਲੋ ਇਹਦਾ ਮੇਰੀ ਗੱਲ ਸੁਣੋ, ਮੇਰੇ ਤੋਂ ਗੱਲ ਹੀ ਪੁੱਛਦੇ ਹੋ, ਇਹ ਪੰਥ ਵਿੱਚ ਪਤਾ ਹੀ ਆ ਪੰਥ ਦਾ ਮਤਲਬ ਕਿਵੇਂ ਪੰਥ ਦੇ ਵਿੱਚ ਵੰਡੀਆਂ ਆਪਣੇ ਪੈ ਗਈਆਂ ਆ। ਇਹ ਤਾਂ ਸਾਡੇ ਲਈ ਬਹੁਤ ਘਾਟਾ ਆ, ਸਾਡੇ ਲਈ ਬੜੀ ਇਸ ਗੱਲ ਦੀ ਨਮੋਸ਼ੀ ਆ ਜਿਹੜੇ ਹਾਲਾਤਾਂ 'ਚ ਅਸੀਂ ਗੁਜ਼ਰ ਰਹੇ ਹਾਂ।
ਅੱਛਾ ਵਡਾਲਾ ਸਾਹਿਬ, ਆਖਰੀ ਸਵਾਲ ਹੈ। ਡੈਲੀਗੇਸ਼ਨ ਤੁਸੀਂ ਵੀ ਬਣਾ ਲਏ ਹੈਗੇ ਨੇ, ਕੱਲ ਨੂੰ ਤੁਸੀਂ ਆਪਣਾ ਪ੍ਰਧਾਨ ਐਲਾਨੋਗੇ, ਉਸ ਤੋਂ ਬਾਅਦ ਫੇਰ ਇੱਕ ਕਨਫਲਿਕਟ ਖੜਾ ਹੋਏਗਾ। ਪਾਰਟੀ ਦਾ ਤੁਸੀਂ ਪਹਿਲਾਂ ਹੀ ਕਹਿ ਚੁੱਕੇ, ਅਸੀਂ ਅਕਾਲੀ ਹਾਂ, ਅਕਾਲੀ ਹੀ ਰਹਾਂਗੇ, ਸਿੰਬਲ ਨੂੰ ਲੈ ਕੇ, ਹੋਰ ਸਾਰੀਆਂ ਚੀਜ਼ਾਂ ਨੂੰ ਲੈ ਕੇ, ਤੇ ਜਿਹੜਾ ਰਿਲੀਜੀਅਸ ਜਿਹੜਾ ਇੱਕ ਉਹ ਹੈਗਾ ਇਹਦੇ ਵਿੱਚ ਕਨਸਟੀਟਿਊਸ਼ਨ ਅਕਾਲੀ ਦਲ ਦੇ ਵਿੱਚ, ਉਹ ਪੰਥ ਦਾ, ਤੇ ਉਹ ਚੀਜ਼ਾਂ ਨੂੰ ਕਿਵੇਂ ਦੇਖਦੇ ਕਿ ਟਕਰਾਅ ਨਹੀਂ ਤੁਹਾਨੂੰ ਲੱਗਦਾ ਫਿਰ ਪੈਦਾ ਹੋ ਜਾਏਗਾ 11 ਤਰੀਕ?
ਮੇਰੀ ਗੱਲ ਸੁਣੋ, ਇਹ ਅਕਾਲੀ ਦਲ ਦਾ ਇਤਿਹਾਸ ਇਸ ਗੱਲ ਦੀ ਗਵਾਹੀ ਦਿੰਦਾ, ਇਹ ਆਪਾਂ ਲੋਕਤੰਤਰਿਕ ਪ੍ਰਣਾਲੀ 'ਚ ਰਹਿ ਰਹੇ ਹਾਂ, ਆਪਣਾ ਦੇਸ਼ ਡੈਮੋਕ੍ਰੈਟਿਕ ਦੇਸ਼ ਆ, ਵੀ ਇੱਥੇ ਅਕਾਲੀ ਦਲ ਅੱਗੇ ਵੀ ਕਈ ਬਣੇ, ਅੱਜ ਵੀ ਕਈ ਅਕਾਲੀ ਦਲ ਹੈਗੇ ਆ। ਸਿੰਘ ਸਾਹਿਬਾਨ ਨੇ 2 ਤਰੀਕ ਦੇ ਹੁਕਮਨਾਮੇ 'ਚ ਇਹ ਕਿਹਾ ਸੀ ਵੀ ਅਕਾਲੀ ਦਲ ਨੂੰ ਤਗੜਾ ਕਰੋ, 7 ਮੈਂਬਰ ਨਾਮਜ਼ਦ ਕੀਤੇ ਸੀ, ਭਰਤੀ ਕਰਨਗੇ। ਇਹ ਸਾਰੇ ਜਿਹੜੇ ਪਹਿਲਾਂ ਜਿਨ੍ਹਾਂ ਨੇ ਅਸਤੀਫੇ ਦਿੱਤੇ ਸੀ, ਅਸਤੀਫੇ ਉਹਨਾਂ ਦੇ ਪ੍ਰਵਾਨ ਕਰੋ। ਉਹਨਾਂ ਨੇ ਮੰਨਿਆ ਨਹੀਂ। ਅਸੀਂ ਆਪਣੇ ਹੁਕਮਨਾਮੇ ਤੇ ਪਹਿਰਾ ਦੇ ਕੇ ਅਕਾਲੀ ਦਲ ਨੂੰ ਤਕੜਾ ਕਰਨ ਦਾ ਜਿਹੜਾ ਆਪਣਾ ਉਪਰਾਲਾ ਕੀਤਾ ਆ। ਇਹ ਪ੍ਰਕਿਰਿਆ ਸਾਰੀ ਤਾਂ ਹੀ ਐਡੇ ਵੱਡੇ ਪੱਧਰ ਤੇ ਪੰਜਾਬ 'ਚ ਹੋਈ ਆ, ਪੰਜਾਬ ਦੇ ਬਾਹਰ ਹੋਈ ਆ, ਵਿਦੇਸ਼ਾਂ ਵਿੱਚ ਹੋਈ ਆ। ਅੱਜ ਸਾਰੀ ਦੁਨੀਆ 'ਚ ਸਿੱਖ ਜਗਤ ਦੇ ਪੈਰੋਕਾਰ, ਪੰਥ ਦੇ ਜਿਹੜੇ ਹੈਗੇ ਹਿਤੈਸ਼ੀ, ਪੰਥ ਦਰਦੀ ਇਸ ਗੱਲ ਨੂੰ ਮੰਨ ਕੇ ਬੈਠੇ ਆ ਕਿ ਇੱਕ ਨਿੱਗਰ ਤੇ ਨਰੋਆ ਅਕਾਲੀ ਦਲ ਬਣਨਾ ਚਾਹੀਦਾ ਆ, ਜਿਸ ਦੇ ਲੀਡਰਾਂ ਤੇ ਲੋਕਾਂ ਨੂੰ ਤੇ ਪੰਥ ਨੂੰ ਵਿਸ਼ਵਾਸ ਹੋਵੇ। ਜਿਹੜੇ ਆਪਣੇ ਆਪ ਨੂੰ ਪੰਥ ਦੇ ਆਪਣੇ ਨੁਮਾਇੰਦੇ ਅਖਵਾਉਂਦੇ ਨੇ, ਪੰਥ ਦੀਆਂ ਕਦਰਾਂ ਕੀਮਤਾਂ ਤੋਂ ਬਹੁਤ ਕੋਹਾਂ ਦੂਰ ਚਲ ਗਏ, ਸਿਧਾਂਤਾਂ ਤੋਂ ਥਿੜਕ ਗਏ, ਉਹਨਾਂ ਦੇ ਉੱਪਰ ਲੋਕਾਂ ਦਾ ਵਿਸ਼ਵਾਸ ਟੁੱਟ ਗਿਆ। ਇਹ ਹੁਣ ਵਿਸ਼ਵਾਸ ਅਸੀਂ ਜਿਹੜਾ ਲੋਕਾਂ ਦਾ, ਲੋਕ ਚਾਹੁੰਦੇ ਅਕਾਲੀ ਦਲ ਵਿੱਚ ਟਰਸਟ ਕਰਨਾ, ਉਹ ਅਸੀਂ ਦੁਬਾਰਾ ਵਿਸ਼ਵਾਸ ਬਹਾਲ ਕਰਨ ਜਾ ਰਹੇ ਹਾਂ, ਜਿਹੜਾ ਕਿ 11 ਤਰੀਕ ਨੂੰ ਸਮੁੱਚੀ ਸੰਗਤਾਂ ਦੇ, ਸਮੁੱਚੇ ਪੰਥ ਦੇ ਤੇ ਸਾਰੇ ਪੰਜਾਬ ਦੇ ਸਾਹਮਣੇ ਆ ਜਾਣਾ।
ਤੁਹਾਡੇ ਬਲਦੇਵ ਸਿੰਘ ਮਾਨ ਕੱਲ ਸ਼੍ਰੋਮਣੀ ਅਕਾਲੀ ਦਲ ਵਿੱਚ ਘਰ ਵਾਪਸੀ ਕਰ ਰਹੇ ਸੁਖਬੀਰ ਸਿੰਘ ਬਾਦਲ ਹੋਰਾਂ ਦੀ ਅਗਵਾਈ ਦੇ ਵਿੱਚ।
ਮਿਹਰਬਾਨੀ। ਕਿੱਦਾਂ ਕਿਹਾ?
ਸਾਬਕਾ ਕੈਬਨਿਟ ਮੰਤਰੀ ਬਲਦੇਵ ਸਿੰਘ ਮਾਨ।
ਚਲੋ ਜੀ, ਇਹ ਤਾਂ ਆਪਣੇ ਨਿੱਜੀ ਆ ਜੀ, ਸਾਰਿਆਂ ਦਾ, ਕੋਈ ਕਿਸੇ ਦਾ ਫੈਸਲਾ ਆਪਣੀ ਮਰਜ਼ੀ ਨਾਲ ਕਰ ਸਕਦਾ। ਮੈਂ ਕੀ ਕਹਿਣਾ ਜੀ, ਅਸੀਂ ਤਾਂ ਜੋ ਸਾਡੀ ਜ਼ਿੰਮੇਵਾਰੀ ਹੈ, ਫਰਜ਼ ਹੈ, ਅਸੀਂ ਉਹ ਨਿਭਾ ਰਹੇ ਹਾਂ। ਤਾਂ ਅਸੀਂ ਪੰਥ ਦੇ ਵਧੇਰੇ ਹਿੱਤ ਵਾਸਤੇ ਕਰਦੇ ਹਾਂ। ਕੋਈ ਜਾਂਦਾ ਕੋਈ ਆਉਂਦਾ, ਉਹਨਾਂ ਦਾ ਪਰਸਨਲ ਮੈਟਰ।